ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾ ਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਧਨੌਲਾ ਮੰਡੀ ਜਾਂ ਇਹ ਕਹ ਲਓ ਵੀ ਬਰਨਾਲੇ ਦੇ ਰਹਿ ਜਾਂਦਾ। ਇੱਥੋਂ ਸੰਗਰੂਰ ਵੀ ਨੇੜੇ ਹੀ ਹੈ, ਹਾਈਵੇ ਦੇ ਬਿਲਕੁਲ ਨੇੜ ਦਾ ਇਹ ਪਿੰਡ। ਸਮਰਾ ਡੇਅਰੀ ਫਾਰਮ ਤੇ ਬਾਈ ਦਾ ਨਾਮ ਪ੍ਰਦੀਪ, ਜਿਹਦੇ ਕੋਲ ਅੱਜ ਵੀਡੀਓ ਬਣਾ ਰਹੇ ਆ। ਹਰ ਰੋਜ਼ ਇੱਥੇ ਪਸ਼ੂ ਵਿਕਰੀ ਵਾਲੇ ਹੁੰਦੇ ਆ ਤੇ ਲਗਭਗ ਤੁਹਾਨੂੰ ਹਫਤੇ ਦੀਆਂ 2 ਜਾਂ 3 ਵੀਡੀਓ ਦਿਖਾਉਂਦੇ ਹੀ ਰਹਿੰਦੇ ਆ, ਜਦੋਂ ਤੋਂ ਵੀਡੀਓ ਇਸ ਵੀਰ ਕੋਲੋਂ ਬਣਾਉਣੀਆਂ ਸ਼ੁਰੂ ਕੀਤੀਆਂ। ਅੱਜ 10 ਗਾਵਾਂ ਤੇ 7-8 ਮੱਝਾਂ, ਪਰ ਨਗ ਤੁਹਾਨੂੰ ਅੱਜ ਅਸੀਂ ਇਸ ਤਰੀਕੇ ਨਾਲ ਦਿਖਾਵਾਂਗੇ ਵੀ 3 ਕੁ ਗਾਵਾਂ ਤੋਰ ਕੇ ਦਿਖਾ ਦਿਆਂਗੇ, 3 ਕੁ ਮੱਝਾਂ ਤੋਰ ਕੇ ਦਿਖਾ ਦਿਆਂਗੇ ਤੇ 3 ਹੀ ਕੱਟੀਆਂ ਝੋਟੀਆਂ ਜਿਹੜੀਆਂ ਬਾਈ ਕੋਲ ਹੈਗੀਆਂ ਇਹ ਦਿਖਾ ਦਿਆਂਗੇ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਖਰੀਦਣਾ ਹੈ ਉਹਦੀ ਤਸੱਲੀ ਤੁਸੀਂ ਕਰਨੀ ਹੈ ਤੇ ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਸੋ ਆਪਦੀ ਸਮਝ ਨਾਲ ਖਰੀਦੋ। ਸ਼ੁਰੂਆਤ ਕੱਟੀਆਂ ਤੋਂ ਕਰਦੇ ਆ, ਉਸ ਤੋਂ ਬਾਅਦ ਚ ਗਾਵਾਂ ਤੇ ਫਿਰ ਮੱਝਾਂ ਦਿਖਾਊਂਗਾ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ 10 ਗਾਵਾਂ।
10 ਵੈੜਾਂ ਨੇ ਬਾਈ, ਮੱਝਾਂ ਆਪਣੇ ਕੋਲੇ ਟੋਟਲ ਤਾਂ 15 ਨੇ ਬਾਈ।
ਅੱਛਾ,
ਆਪਾਂ ਤਿੰਨ ਕੁ ਦਿਖਾ ਦਿਆਂ ਕਿਉਂਕਿ ਬਾਈ ਇੱਕ ਆਈਡੀਆ ਹੁੰਦਾ ਹਨਾ, ਮੱਝਾਂ ਜਿਹੜੇ ਭਰਾ ਨੇ ਖਰੀਦਣੇ। ਹੁਣ ਜਿਵੇਂ ਆਪਾਂ ਪਰਸੋਂ ਦਿਨ ਵੀਡੀਓ ਪਾਈ ਸੀ, ਘੱਟੋ ਘੱਟ 9-10 ਝੋਟੀਆਂ ਵੇਚਤੀਆਂ ਆਪਾਂ ਵਿੱਚੋਂ।
ਠੀਕ ਹੈ।
ਤੇ ਤਿੰਨ ਕੱਟੀਆਂ ਨੇ ਬਾਈ, ਤਿੰਨੇ ਕੱਟੀਆਂ ਆਪਣੇ ਕੋਲੇ ਮੰਨ ਕੇ ਇੱਕ ਤਾਂ ਆਪਣੇ ਕੋਲੇ ਮਦਰ ਖੜੀ ਹੈ ਇਹਦੀ, ਬਾਕੀ ਮੰਨ ਕੇ ਟੌਪ ਦੇ ਵਧੀਆ, ਮੰਨ ਕੇ ਟੌਪ ਦੀਆਂ ਕੱਟੀਆਂ ਨੇ, ਸਾਰੀਆਂ ਹਰਿਆਣੇ ਦੀਆਂ ਨੇ।
ਠੀਕ ਹੈ।
ਵੀ ਦੱਸਣ ਦੀ ਵੀ ਜ਼ਰੂਰਤ ਨਹੀਂ, ਜਿਹੜੇ ਭਰਾ ਜਿਹੜੇ ਵੀ ਹੁਣ ਬਰੀਡ ਤੇ ਕੰਮ ਕਰਦੇ ਨੇ ਉਹਨਾਂ ਨੂੰ ਪਤਾ ਹੀ ਆ ਬਾਈ, ਕੁਆਲਿਟੀ ਬਹੁਤ ਆ।
ਉਮਰ ਸਾਲ ਦੇ ਆਸ-ਪਾਸ ਹੋਊਗੀ ਇਹਨਾਂ ਦੀ?
ਹੈ ਬਾਈ ਸਾਲ? ਹਾਂ ਬਾਈ, ਇੱਕ ਤਾਂ ਮੱਝ ਮੰਨ ਲਾ ਹੁਣ ਪਰਸੋਂ ਹੀ ਸੂਈ ਆਪਣੇ ਕੋਲੇ, ਉਹਦੀ ਕੱਟੀ ਤਾਂ ਤੀ।
ਅੱਛਾ, ਠੀਕ ਹੈ।
ਐ ਮੰਨ ਲਓ ਵੀ ਸਾਲ ਸਾਲ ਕੁ ਦੀ ਨੇ, ਕਿਸੇ ਦੇ ਸਾਂਗ ਨਹੀਂ ਹੈਗੀ ਬਾਈ।
ਸਾਲ ਦੇ ਆਸ-ਪਾਸ ਹੀ ਲੱਗਦੀਆਂ ਦੱਸੋ ਸਿੰਘ।
ਵੱਡੀ ਗੱਲ ਇਹ ਆ ਬਾਈ, ਦੁੱਧ ਵਾਲੀ ਲੂਆਂ ਵਾਲੇ ਪਿੱਠ ਪੁੜੇ ਦੀਆਂ ਇੰਨੀਆਂ ਸਾਫ ਸੁਥਰੀਆਂ ਨੇ, ਕੁਆਲਿਟੀ ਦੇਖ ਬਾਈ, ਦੱਸਣ ਦੀ ਜ਼ਰੂਰਤ ਨਹੀਂ।
ਹੂੰ
ਮੰਨ ਲਾ ਜਿਹੜੇ ਵੀ ਭਰਾ ਨੇ ਸ਼ੌਂਕ ਤੌਰ ਤੇ ਪਾਲਣੀਆਂ ਨੇ, ਹੁਣ ਵਿੱਚ ਵੀਰ ਨਹੀਂ ਬਜਟ ਹੁੰਦਾ ਹਨਾ 3-3 ਲੱਖ ਲਾਉਣ ਦਾ ਮੱਝ ਦਾ।
ਹੂੰ ਸਹੀ ਹੈ।
ਬਾਕੀ ਜਿੱਦਣ ਨੂੰ ਇਹਨਾਂ ਨੇ ਸੂਣਾ ਉਦੋਂ ਨੂੰ ਬਾਈ ਆਪਾਂ ਨੂੰ ਪਤਾ ਹੀ ਹੈ ਵੀ ਰੇਟ ਕਿਹੜੇ ਨੇ। ਕੁਆਲਿਟੀ ਬਾਈ ਤਿੰਨਾਂ ਕੱਟੀਆਂ ਦੀ, ਇਹਦੀ ਦੇਖ ਲਓ, ਇਹਦੀ ਦੇਖ ਲਓ, ਉਦੋਂ ਬਾਅਦ ਇਹਦਾ ਫੇਸ ਦੇਖ ਲਓ, ਜਮਾ ਡਿੱਟੋ ਆ ਤਿੰਨ ਨਗੀਨੇ ਆ ਬਾਈ, ਜਿਵੇਂ ਕਿਸੇ ਭਰਾ ਨੇ ਸ਼ੌਂਕ ਨਾਲ ਪਾਲਣੀਆਂ ਨੇ।
ਬਹੁਤ ਸੋਹਣੀਆਂ ਕੱਟੀਆਂ ਦੱਸੋ।
ਜਮਾ ਨੇੜਿਓਂ ਦੇਖ ਲਿਆ, ਇਹਦਾ ਮੂੰਹ ਦੇਖ ਲਓ, ਨੇੜਿਓਂ ਦੇਖ ਲਓ ਵੀ ਕਿੱਦਾਂ ਦਾ।
ਸਹੀ ਹੈ। ਪ੍ਰਦੀਪ, ਇਹ ਕੀ ਰੇਟ ਰਹੂ?
ਬਾਈ ਆਪਾਂ ਇਹਦੇ ਵਿੱਚ ਇਹ ਕਰਾਂਗੇ, ਲੱਖ ਰੁਪਏ ਦੇ ਵਿੱਚ ਪਹੁੰਚ ਦੇ ਦਾਂਗੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਭਰਾ ਮੰਗਵਾ ਸਕਦਾ, ਮੰਨ ਕੇ 200 ਕਿਲੋਮੀਟਰ ਦੇ ਦਾਇਰੇ 'ਚ।
ਪੰਜਾਬ 'ਚ ਜਿੱਥੇ ਮਰਜ਼ੀ ਮੰਗਾ ਲੇ। ਚਲੋ ਖੈਰ ਦੋਸਤੋ, ਪੰਜਾਬ 'ਚ ਜਿੱਥੇ ਮਰਜ਼ੀ ਮੰਗਾ ਲਿਓ, 1 ਲੱਖ ਰੁਪਏ 'ਚ ਤਿੰਨੇ ਪਹੁੰਚ ਜਾਣਗੀਆਂ ਘਰੇ।
ਹਾਂਜੀ। ਤੇ ਬਾਈ ਚਾਰ ਚਾਰ ਥਣ ਨੇ, ਕੋਈ ਐਕਸਟਰਾ ਥਣ ਨਹੀਂ ਇਹਨਾਂ ਦੇ, ਮੇਨ ਗੱਲ ਆ। ਤੇ ਵਧੀਆ ਪਲੀਆਂ ਹੋਈਆਂ ਕੱਟੀਆਂ ਨੇ, ਜਿਹੜੀ ਦੀ ਮਰਜ਼ੀ ਆਪਾਂ ਗੱਲ ਕਰ ਲਈਏ ਵੀ ਇੱਕ ਤੋਂ ਇੱਕ ਹੀ ਕੱਟੀਆਂ ਨੇ, ਵੀ ਜਿਹੜਾ ਮਰਜ਼ੀ ਭਰਾ ਲੈ।
ਠੀਕ ਹੈ, ਠੀਕ ਹੈ। ਵੈਸੇ ਜੇ ਕੋਈ ਵੀਰ ਇੱਕ ਇੱਕ ਖਰੀਦਣੀ ਚਾਹੁੰਦਾ ਤਾਂ ਵੀ ਕੰਟੈਕਟ ਕਰ ਲਿਓ, ਪਰ ਤੁਹਾਨੂੰ ਇਕੱਠੀਆਂ ਦਾ ਆਈਡੀਆ ਦੇ ਦਿਓ।
ਜੇ ਇੱਕ ਇੱਕ ਖਰੀਦਣੀ ਚਾਹੁੰਦਾ ਬਾਈ ਪਹੁੰਚ ਹੋਣੀ ਨਹੀਂ, ਲੱਖ ਰੁਪਏ ਦੇ ਹਿਸਾਬ ਨਾਲ ਬਰਾਬਰ ਵੰਡੋ ਕਰ ਲੈ, ਆਪਾਂ ਬਰਾਬਰ ਦੇ ਦਾਂ।
ਠੀਕ ਹੈ, ਓਕੇ।
ਹਾਂਜੀ।
ਸੋ ਕੱਲੀ ਦੀ ਪਹੁੰਚ ਨਹੀਂ ਹੋਣੀ, ਕੱਲੀ ਲੱਖ ਚੋਂ ਤੁਸੀਂ 3 ਤੇ ਗੁਣਾ ਕਰਕੇ, ਸੌਰੀ ਡਿਵਾਈਡ ਕਰਕੇ ਦੇਖ ਲਿਓ ਇੱਕ ਦਾ ਰੇਟ ਕੀ ਨਿਕਲਦਾ। ਲਗਭਗ 33,000 ਦੇ ਆਸ-ਪਾਸ ਬਣੂਗੀ ਇੱਕ ਦੀ ਕੀਮਤ।
ਇਦੋਂ ਅੱਗੇ ਗਾਵਾਂ 10 ਕੁ। ਪ੍ਰਦੀਪ, ਪਹਿਲੇ ਨੰਬਰ ਤੇ।
ਪਹਿਲਣ ਵੱਛੀ ਚੌਗੀ ਆ ਬਾਈ ਤੇ ਬਹੁਤ ਵਧੀਆ ਵਹਿੜ ਆ ਬਾਈ। ਜਿੱਦਾਂ ਆਪਾਂ ਕਹਿ ਦਿੰਦੇ ਵੀ ਚੰਗੇ ਜਾਨਵਰ, ਉਮੀਦ ਵੀ ਚੰਗੀ ਆ। ਬਾਕੀ ਮੇਨ ਗੱਲ ਇਹ ਆ ਭਰਾ, ਆਪਾਂ ਹਰ ਵੀਡੀਓ 'ਚ ਇੱਕ ਰਿਕਵੈਸਟ ਕਰਦੇ ਨੇ ਵੀ ਇਹ ਆਪਣੀ ਤਸੱਲੀ ਫੁੱਲ ਕਰ ਲਓ ਇੱਥੇ। ਸਾਹਾਂ ਵਾਲੀ ਚੀਜ਼ ਆ ਬਾਈ, ਇਹਨਾਂ ਦੇ ਵਿੱਚ ਕੋਈ ਵੜਿਆ ਨਹੀਂ ਹਨਾ। ਜੋ ਭਰਾ ਦੀ ਪਿੱਛੋਂ ਆਪਾਂ ਨੂੰ ਡਿਟੇਲ ਮਿਲੂ, ਉਹ ਆਪਾਂ ਹਰ ਵੀਡੀਓ 'ਚ ਦਿੰਨੇ ਵੀ ਆ ਤੇ ਦਿੰਦੇ ਰਹਾਂਗੇ।
ਠੀਕ ਹੈ, ਤੋਰ ਦਈਏ ਬਾਈ।
ਹਾਂਜੀ, ਤੋਰ ਆਈ ਵੀਰੇ।
ਰੇਟ ਇਹਦਾ ਪ੍ਰਦੀਪ ਕੀ ਰਹਿਣਾ?
ਚਾਰ ਦੰਦ ਆ ਬਾਈ ਇਹ ਪਿਓਰ, ਤੇ ਰੇਟ ਬਾਈ ਇਹਦਾ 1,65,000 ਰੁਪਏ ਦੀ ਲੈਣ ਦੇਣ।
ਓਕੇ, ਸੋ 1,65,000 ਰੇਟ ਆ ਦੋਸਤੋ ਇੱਥੇ।
ਤੇ ਅੱਡਰ ਦੀ ਕੁਆਲਿਟੀ ਦੇਖ ਲਓ ਬਾਈ। ਦੁੱਧ ਵੀ ਆਪਾਂ ਜ਼ਿਆਦਾ ਤਾਂ ਨਹੀਂ ਕਹਿੰਦੇ ਵੀ ਆਪਾਂ 50 ਕਿਲੋ ਦੂ ਹੋਰ ਦੂ, 35 ਤੋਂ 40 ਕਿਲੋ ਦੁੱਧ ਨੇ ਵੱਛੀ ਨੇ ਦੇ ਦੇਣਾ। ਫੁੱਲ ਵੱਡੇ ਬੋਡੀ weight ਦੀ ਆ ਬਾਈ,
ਪੂਰਾ ਵੱਡਾ ਕੱਦ, ਫਿਟਿੰਗ ਵਾਲਾ ਹਵਾਨਾ ਹੈ।
ਵਧੀਆ ਫਾਰਮ ਦੀ ਵੱਛੀ ਆ ਬਾਈ। ਹਾਈਟ ਦੇਖ ਲਓ ਵੀ ਕਿੱਡਾ, ਅੰਦਾਜ਼ਾ ਵੀ ਲਾ ਕੇ ਵੀ ਪਤਾ ਲੱਗ ਜਾਂਦਾ। ਪੁੱਤ ਬਾਹਰ ਕੱਢਣੀ ਸੀ ਤਾਂ ਯਾਰ, ਹੁਣ ਵੀ ਕੱਢ ਲਾ। ਅੰਦਰ ਅੰਦਰ ਗਾਵਾਂ ਬੈਠੀਆਂ ਨੇ, ਹੌਲੀ ਤੋਰੀਂ ਭਾਈ ਦੀ ਆ ਪੁੱਤ।
ਬਹੁਤ ਤਕੜੇ ਵਜਨ ਦੀ ਹੈ, ਬਾਡੀ weight ਵੱਧ ਹੈ, ਧੱਕਾ ਵੀ ਕਰਦੀ ਕਿਉਂਕਿ ਖੁੱਲੀ।
ਵੇਚਣ ਵਾਲਾ ਬਾਈ ਚਾਹੀਦਾ ਬਾਈ, ਜਿੱਦਾਂ ਆਮ ਦੇਖੋ ਆਪਾਂ ਵੀ ਚਲੋ ਉਹਨਾਂ ਭਰਾਵਾਂ 'ਚ ਹੀ ਸ਼ਾਮਲ ਆ ਸਾਰਿਆਂ 'ਚ, ਪਰ ਜਿਹੜਾ ਵੀ ਮਾੜਾ ਜਿਹਾ ਜਿੰਨਾ ਭਰਾਵਾਂ ਥੋੜਾ ਜ਼ਿਆਦਾ ਨਾਮ ਆ ਸਾਡੇ ਤੋਂ ਉੱਪਰ ਵੀ, 2 ਲੱਖ ਤੋਂ ਵੀ ਬਾਹਰ ਵੱਛੀ ਅੱਜ ਸੇਲ ਹੋ ਜੂ ਬਾਈ।
ਠੀਕ ਹੈ, ਇਧਰ ਨੂੰ ਘੁਮਾ ਬਾਈ, ਉਧਰ ਨੂੰ ਜਾਣ ਦੇ।
ਪਿਓਰ ਚੌਗੀ ਵੱਛੀ ਆ। ਹੌਲੀ ਹੌਲੀ ਐ ਹੌਲੀ। ਬਾਡੀ weight ਦੇਖ ਲਓ ਬਾਈ, ਕਿਸੇ ਭਰਾ ਨੇ ਮਸ਼ੀਨ ਤੇ ਵੀ ਜਾਊਗੀ, ਹੱਥੀਂ ਚਵਾਈ ਕਰਨੀ ਆ ਉਹਦੇ ਵੀ ਜਾਊ। ਹਾਈਟ ਦਾ ਅੰਦਾਜ਼ਾ ਲਾ ਲਓ। ਬਾਕੀ ਰੇਟ ਬਾਈ ਜੀ ਇਹ ਫਿਕਸ ਆ, ਇਹਦੇ ਵਿੱਚ ਇਹ ਨਹੀਂ ਹੈਗਾ ਕੋਈ ਵੀ ਲੰਬਾ ਤੋੜ ਫੋੜ ਨਹੀਂ ਹੈਗਾ।
ਠੀਕ ਹੈ, ਦੇਖੋ ਵੀ ਫੁੱਲ ਵਜਨ ਦੀ ਇਹ ਵੈੜ ਹੈ, ਸੂਆ ਪਹਿਲਾ।
ਜਿੰਨਾ ਵੀ ਲੇਵਾ ਬਾਈ ਲਾਊਗੀ ਸਾਰਾ ਮੋੜ ਲੈ ਉਰਾਂ, ਮੋੜ ਲੈ ਪੁੱਤ, ਫਰੰਟ ਤੇ ਆਏ ਨਾ, ਅੱਗੇ ਪਿੱਛੇ ਦਾ ਲੇਵਾ ਲਾਊ ਬਾਈ।
ਅੰਦਰ ਨੂੰ ਲੈ ਚੱਲ।
ਅੰਦਰ ਨੂੰ ਲੈ ਜਾ ਪੁੱਤ, ਧੱਕਾ ਕਰਦੇ ਆ, ਨੇੜੇ ਫੜ ਕੇ ਲੈ ਜਾ ਹੌਲੀ ਹੌਲੀ। ਅੰਤੇ
ਸੋ ਦੋਸਤੋ ਦੇਖੋ ਇਸ ਵੈੜ ਨੂੰ।
ਬਹੁਤ ਵਧੀਆ ਜਾਨਵਰ ਆ ਬਾਈ। ਆਪਾਂ ਇਹਦੇ ਪਹਿਲਣਾ ਵੱਛੇ ਆਪਣੇ ਕੋਲੇ 4 ਨੇ ਅੱਜ। ਬਹੁਤ ਭਰਾਵਾਂ ਦੇ ਫੋਨ ਆਉਂਦੇ ਵੀ ਪਹਿਲਣਾ ਵੱਛੇ। ਇਹ ਅੱਗੇ ਦੋ ਦੰਦ ਆ ਗਈ ਬਾਈ, ਇਹ ਵੀ ਟੌਪ ਦਾ ਨਗੀਨੀ ਆ।
ਠੀਕ ਹੈ।
ਮੰਨ ਲਾ ਹਾਈਟ ਦਾ ਅੰਦਾਜ਼ਾ ਜੇ ਲਾਈਏ, ਇਹ ਵੱਛੀ ਨਾਲੋਂ ਵੀ ਪੂਰਾ ਪਲੱਸ ਦੇ ਵਿੱਚ ਆ। ਇਹ ਵੱਛੀ ਦੇਵਾਂਗੇ 1,80,000 ਰੁਪਏ ਦੀ ਬਾਈ।
ਠੀਕ ਹੈ,
ਬਰੀਡ ਕੁਆਲਿਟੀ ਇਹਦੀ ਫੁੱਲ ਆ, ਥੋੜਾ ਧੱਕਾ ਕਰਦੇ ਆ ਬਾਈ, ਆਪਾਂ ਖੜੀ ਵੀ ਦਿਖਾ ਦੇ ਵੀ ਖੁੱਲੀਆਂ ਆਈਆਂ ਕਰਕੇ ਨਾ।
ਓਕੇ।
ਦੋਂਦੀ ਆ ਬਾਈ ਪਿਓਰ, ਕਿਤੋਂ ਵੀ ਭਰਾ ਕੋਈ ਚੱਲ ਕੇ ਆਊਗਾ। 15 ਦਿਨ ਦੇ ਵੱਛੀ ਦੇ ਪਏ ਨੇ। ਅੱਗੇ ਫੇਰ ਆ ਗਈ ਬਾਈ, ਦੋਂਦੀ ਆ।
ਠੀਕ ਹੈ, ਇਹ ਕਿਵੇਂ ਪੈਣਾ
ਤੋਰੀ ਪੁੱਤ ਨੇੜੇ ਫੜ ਕੇ ਆ ਜਾ ਗੁਰਪ੍ਰੀਤ, ਇਹਨੂੰ ਤਾਂ ਲੋਟ ਨਹੀਂ ਆਉਂਦੀ ਵਿਚਾਰੇ ਤੋਂ। ਲੈ
ਪ੍ਰਦੀਪ? ਇਹਦਾ ਰੇਟ ਕੀ ਰਹਿਣਾ?
ਦੋ ਦੰਦ ਵੱਛੀ ਆ ਬਾਈ ਜੀ, ਤਾਂ ਮਾਲਕਾਂ ਦੇ ਹਿਸਾਬ ਨਾਲ 15 ਦਿਨ ਇਹਦੇ ਪੈਂਡਿੰਗ ਆ। ਫੁੱਲ ਹਾਈਟ ਆ। 1,42,000 ਰੁਪਏ ਦੀ ਵੱਛੀ ਦੇ ਦਾਂਗੇ ਬਾਈ ਆਪਾਂ।
ਠੀਕ ਹੈ।
ਜੇ ਕਿਸੇ ਭਰਾ ਨੇ ਜੋੜਾ ਜਿਹੜੇ ਮਰਜ਼ੀ ਵੈੜਾਂ ਦਾ, ਜੋ ਰੇਟ ਆਪਾਂ ਮੰਗਿਆ ਉਹਦੇ ਵਿੱਚ 200 ਕਿਲੋਮੀਟਰ ਤੱਕ ਪਹੁੰਚ ਦੇ ਦਾਂਗੇ।
ਠੀਕ ਹੈ, ਕਮਾਲ ਆ ਬਾਈ।
ਬਹੁਤ ਟੌਪ ਦੀ ਵੱਛੀ ਬਾਈ ਜਗਜੀਤ, ਆਪਾਂ ਕਹਿ ਸਕਦੇ ਹਾਂ ਜਿੱਦਾਂ ਦੇਖੋ ਬਰੀਡ, ਨਸਲ ਤੇ ਅੱਡਰ ਦੀ ਕੁਆਲਿਟੀ ਕਿੰਨੀ ਸ਼ਾਨਦਾਰ। ਅੰਦਰ ਨੂੰ ਲੈ ਜੀ ਪੁੱਤ, ਇੱਥੋਂ ਐ ਮੋੜਦਾ, ਐ ਮੋੜਦਾ ਉਹਨਾਂ ਨੂੰ ਨੇੜੇ। ਤੇ ਲੇਵਾ ਜਿੰਨਾ ਵੀ ਲਾਊ ਬਾਈ, ਚੌੜਾ ਅੱਡਰ ਲਾਊਗੀ ਪੂਰਾ। ਬਾਕੀ ਬਾਈ ਤੁਹਾਨੂੰ ਪਤਾ ਹੁਣ ਪਹਿਲਣਾ ਵੱਛੀਆਂ ਨੇ ਧੱਕਾ ਕਰਦੀਆਂ ਨੇ ਨਾ, ਤੋਰ ਲੰਮੀ।
ਸਰੀਰ ਸਰੂਰ ਬਾਈ ਉੱਤੋਂ ਬੰਤਰ, ਅੱਡਰ ਜਿੰਨਾ ਵੀ ਬਣਾਊ ਮੰਨ ਕੇ ਪੂਰਾ ਚੌੜਾ ਅੱਡਰ ਬਣਾਊ।
ਠੀਕ।
ਇਹ ਵੀ ਦੋ ਦੰਦ ਆ ਬਾਈ।
ਠੀਕ ਹੈ।
ਲੈ ਅੰਦਰ ਨੂੰ ਪੁੱਤ।
ਸੋ ਤਿੰਨ ਪਹਿਲਣਾਂ ਦਿਖਾਤੀਆਂ ਦੋਸਤੋ, ਇਹ ਤੋਂ ਅੱਗੇ ਕੁਛ ਗਾਵਾਂ ਹੋਰ ਦਿਖਾਉਣੇ ਤੁਹਾਨੂੰ।
ਹੌਲੀ ਹੌਲੀ।
ਪ੍ਰਦੀਪ, ਜਿਹੜੀ 4 ਨੰਬਰ ਤੇ
ਜਿਹੜੀ ਇਹ ਬੈੜ ਆ ਬਾਈ ਜੀ ਦਾ ਆਪਾਂ ਵੀਡੀਓ 'ਚ ਪਰਸੋਂ ਇਹ ਪਾਈ ਸੀ, ਇਹ ਕਿਸੇ ਭਰਾ ਨੇ ਸੌਦਾ ਵੀ ਕਰ ਲਿਆ ਸੀ ਤੇ ਹੁਣ ਕੱਲ ਮੁੜ ਕੇ ਉਹ ਕਹਿੰਦਾ ਮੇਥੋਂ ਪੈਸੇ ਨਹੀਂ ਬਣੇ।
ਹੂੰ ਹੂੰ
ਆਪਾਂ ਉਹਦਾ 2000 ਰੁਪਏ ਆਇਆ ਸੀ, ਆਪਾਂ ਮੋੜ ਵੀ ਦਿੱਤਾ ਵੀ ਚਲੋ ਆਪਾਂ ਨੂੰ ਇਹ ਨਹੀਂ, ਚਲੋ ਕਈ ਵਾਰ ਬੰਦੇ ਦੀ ਐਡਜਸਟਮੈਂਟ ਬਣਦੀ।
ਹੂੰ
ਪਰ ਬਾਈ ਬੈੜ ਦੇਖ ਲਓ ਵੀ ਪਰਸੋਂ ਨਾਲੋਂ ਕਿੰਨੀ ਅੱਜ ਉਤਰੀ ਆ, ਹਾਲੇ ਤਾਂ ਕੁਝ ਵੀ ਨਹੀਂ।
ਹੂੰ
ਮੜੀ ਖੋਲਦੇ ਨੂੰ ਐ ਮੰਨ ਕੇ ਚੱਲ ਪਓ ਬਾਈ, ਜੇ ਹਫਤਾ ਇਹ ਹੋਰ ਖੜ ਗਈ, ਪਰ ਜਿਹੜਾ ਚਲੋ ਆਪਾਂ ਵੀਡੀਓ 'ਚ ਰੇਟ 1.45 ਦੀ ਕਿਹਾ ਸੀ, ਆਪਣਾ 1.43 ਦਾ ਸੌਦਾ ਹੋ ਗਿਆ ਸੀ ਇਹਦਾ।
ਹੂੰ
ਤੇ ਵੈੜ ਤਾਂ ਮੰਨ ਕੇ ਵੀ 1.80 90 ਦੇ ਘਰਾਂ 'ਚ ਵਿਕੂ ਬਾਈ ਤਿਆਰ ਹੋ ਕੇ। ਪਰ ਜੇ ਹੁਣ ਵੀ ਕਿਸੇ ਭਰਾ ਦੇ ਜਾਂਦੀ ਆ, ਜੋ ਰੇਟ ਆਪਾਂ ਮੰਗ ਰੱਖਿਆ ਉਹਦੇ ਵਿੱਚ ਦੇ ਦਾਂਗੇ।
ਠੀਕ ਹੈ। ਲਿਆ।
ਸੌਦਾ ਹੋ ਗਿਆ ਸੀ ਤਰਨ ਤਾਰਨ ਦੇ ਬਾਈਆਂ ਨਾਲ, ਉਹ ਕਹਿੰਦੇ ਕੋਈ ਚਲੋ ਪੇਮੈਂਟ ਦੀ ਐਡਜਸਟਮੈਂਟ ਨਹੀਂ ਹੋਈ ਕੱਲ, ਉਹਨਾਂ ਨੇ ਮਨਾ ਕਰਤਾ ਤੇ ਆਪਾਂ ਉਹਨਾਂ ਦੀ ਸਾਈ 2000 ਇਸ ਆਪਾਂ ਵਾਪਸ ਕਰਤੀ।
ਹੂੰ ਠੀਕ ਹੈ। ਸੋ 4 ਨੰਬਰ ਤੇ ਦਿਖਾ ਰਹੇ ਹਾਂ ਤੁਹਾਨੂੰ ਦੋਸਤੋ।
ਅੱਗੇ ਬੈੜ ਬਾਈ 15 ਦਿਨ ਲੈ ਜੂਗੀ।
ਠੀਕ ਹੈ।
ਬੈੜ ਇਹ ਵੀ ਬਹੁਤ ਵਧੀਆ, ਇਹ ਵੱਛੀ ਦੇ ਦਾਂਗੇ ਬਾਈ ਜੀ 1,15,000 ਦੀ ਆਪਾਂ।
ਇਹ ਤੋਂ ਅੱਗੇ ਗਾਂ ਜਿਹੜੀ?
ਇਹ ਵੈੜ ਬਾਈ ਤੀਜਾ ਸੂਆ ਸੂਗੀ, ਇਹ ਦੇ ਦਾਂਗੇ 95,000 ਰੁਪਏ ਦੀ।
ਠੀਕ ਹੈ।
ਦੁੱਧ ਮੰਨ ਕੇ ਵੀ 25 ਕਿਲੋ ਦੁੱਧ ਮੰਨ ਕੇ ਜਿਹੜਾ ਭਰਾ ਮਰਜ਼ੀ ਲੈ ਲੇ।
ਹੂੰ ਠੀਕ ਹੈ।
ਇਹ ਵੈੜ ਬਾਈ ਕੱਚੀ ਆ ਥੋੜੀ ਜੀ। ਤੇ ਆਹ ਵੈੜ ਤੋਰ ਬਾਈ। ਇਹ ਵੈੜ ਦਾ ਬਾਈ ਮਾਲਕਾਂ ਨੇ ਆਪਾਂ ਨੂੰ 28 ਕਿਲੋ ਦੁੱਧ ਦੱਸਿਆ ਪਹਿਲਣ ਦਾ।
ਠੀਕ ਹੈ।
ਦੂਜਾ ਸੂਆ, ਢਾਂਚਾ ਬੜਾ ਵਧੀਆ ਤੇ ਫਿਟਿੰਗ ਵਾਲਾ ਅੱਡਰ ਆ, ਕੁਆਲਿਟੀ ਕੁਆਲਿਟੀ ਬਹੁਤ ਜ਼ਿਆਦਾ ਆ।
ਰੇਟ ਇਹਦਾ ਕੀ ਰਹੂ?
ਰੇਟ ਇਹਦਾ ਵਾਜਬ ਰੱਖਿਆ ਬਾਈ, 97,000 ਰੁਪਇਆ ਲੈਣ ਦੇਣ ਵਾਲਾ ਰੇਟ ਆ।
ਠੀਕ ਹੈ। ਢਾਂਚਾ ਵੱਡਾ ਦੱਸੋ, ਉੱਤੋਂ ਚੜਾਈ ਚੜੂਈ ਵੀ ਢਾਂਚੇ ਦੀ ਫੁੱਲ ਆ, ਹਵਾਨਾ
ਗਾਂ ਬਾਈ ਸੂਕੇ ਵਿਕੂਗੀ, 1.20 ਦੀ ਵਿਕ ਜੇ, 1.25 ਦੀ, ਇੰਨੇ ਦੀ ਗਾਂ ਇਹ ਵਿਕੂਗੀ। ਪਰ ਆਪਣੇ ਕੋਲੇ ਅੱਜ ਆਈਆਂ ਨੇ, ਆਪਣਾ ਲੈਣ ਦੇਣ ਵਾਲਾ ਰੇਟ ਆ ਵੀ ਇਹਦੇ ਵਿੱਚ ਤੋੜ ਤੜੀਆ ਹੈ ਨਹੀਂ। ਮੁੱਠੀ ਦਾ ਥਣ ਲੱਗਿਆ ਬਾਈ, ਕੁਆਲਿਟੀ ਤੇ ਲੰਬਾਈ ਸਾਈਡ ਤੋਂ ਦਿਖਾ ਦੇ ਵੀ ਬਹੁਤ ਲੰਬਾਈ ਬੈਠ ਦੀ, ਫੁੱਲ ਬਟਾ ਫੁੱਲ ਲੰਬਾਈ ਹੈ ਇਹਦੀ।
ਹੂੰ
ਤੇ ਬਾਕੀ ਜਿਹੜਾ ਥੱਲੇ ਬਾਈ ਆਹ ਚੀਜ਼ ਲੱਗੀ ਆ, ਇਹ ਬਹੁਤ ਸ਼ਾਨਦਾਰ ਲੱਗੀ ਹੋਈ ਆ। ਇੱਧਰੋਂ ਸਾਈਡ ਤੋਂ ਦੇਖੋ ਵੀ ਨਸਲ ਜਾਤ ਬਹੁਤ ਹੈ ਇਹਨੂੰ, ਹੱਥੀ ਚਵਾਈ ਵਾਲਾ ਥਣ ਵੀ ਆ, ਬਾਕੀ ਬਰੀਡ ਬਹੁਤ ਆ ਬਾਈ ਗਾਂ 'ਚ।
ਹੂੰ ਇਹ ਤੋਂ ਅੱਗੇ
ਜਿਹੜੀ ਇਹ ਗਊ ਆ ਬਾਈ, ਇਹਦਾ ਹੋ ਗਿਆ ਸੌਦਾ, ਹੁਣੇ ਤੁਹਾਡੇ ਮੂਹਰੇ ਗਈ ਆ।
ਹਰਿਆਣੇ ਜਾ?
ਹਾਂ, ਹਰਿਆਣੇ ਦੇ, 85,000 ਰੁਪਏ ਦੀ ਸੇਲ ਹੋ ਗਈ ਬਾਈ।
ਠੀਕ ਹੈ।
ਅੱਗੇ ਬਾਈ ਇਹ ਵੱਛੀ ਤਾਜੀ ਸੂਈ ਆ, ਅੱਜ ਸਵੇਰੇ ਬੋਲੇ ਚੋਂ ਖਾਲੀ ਕੀਤਾ, ਥੋੜੀ ਸਵੈਲਿੰਗ ਹੈਗੀ ਆ।
ਹੂੰ ਹੂੰ
ਦੋ ਦੰਦ ਆ, ਪਹਿਲਾਂ ਦੰਦ ਚੈੱਕ ਕਰਾ ਦੇ, ਖੋਲ ਲਾ ਪਹਿਲਾਂ।
ਇਹ ਅੱਜ ਕਿੱਦੇ ਸੂਈ ਕਿਤੇ?
ਇਹ ਬਾਈ ਪਰਸੋਂ ਸੂਈ ਆ।
ਠੀਕ ਹੈ। ਰੇਟ ਇਹਦਾ ਪਤਾ?
ਰੇਟ ਬਾਈ ਇਹਦਾ ਆਪਾਂ ਵਾਜਬੀ ਰੱਖਾਂਗੇ, ਪਿਓਰ ਦੋ ਦੰਦ ਤੋਰ।
ਕਨਫਰਮ ਹੈ? ਓਕੇ। ਕੀ ਰੇਟ ਰਹੂਗਾ?
ਰੇਟ ਬਾਈ 1.17 ਦੀ ਵੱਛੀ ਦੇ ਦਾਂਗੇ ਤੇ ਦੁੱਧ ਵੀ ਮੰਨ ਕੇ ਐ ਮੰਨ ਲਓ ਵੀ ਜਿਹੜਾ ਮਰਜ਼ੀ ਭਰਾ ਲੈ ਜੇ, 25 ਕਿਲੋ ਤੋਂ ਬਾਹਰ ਦੁੱਧ ਜਮਾ ਜੈਨੂਅਨ ਦੁੱਧ ਦੇ ਦੂ।
ਹੂੰ
ਥੋੜੀ ਸਵੈਲਿੰਗ ਦੇ ਵਿੱਚ ਤਾਂ ਦੇਖੋ ਹੁਣ ਹੈਗੀ ਆ।
ਹੂੰ ਸੋ ਇਹ ਦੱਸੋ ਗਾਵਾਂ ਜਿਹੜੀਆਂ ਵਿਕਰੀ ਵਾਲੀਆਂ ਸੀ ਬਾਈ।
ਬਹੁਤ ਟੌਪ ਦੀ ਵੱਛੀ ਆ ਬਾਈ, ਹਲੇ ਤਾਂ ਐ ਮੰਨ ਕੇ ਚੱਲੋ ਵੀ ਜਿਵੇਂ ਸਵੇਰੇ ਖਾਲੀ ਹੋਈ ਆ, ਅੱਡਰ ਦੀ ਕੁਆਲਿਟੀ ਦੇਖ ਲਓ ਵੀ ਕਿੰਨੀ ਸ਼ਾਨਦਾਰ ਆ ਅੱਗੋਂ ਪਿੱਛੋਂ।
ਬਾਈ ਮੀਣੀ ਝੋਟੀ ਤੋਂ ਸ਼ੁਰੂਆਤ ਕਰਾਂਗੇ।
ਮੀਣੀ ਕੱਢਦੇ ਆ ਬਾਈ, ਲਿਆ ਪੁੱਤ ਮੀਣੀ ਕੱਢ ਕੇ।
ਪ੍ਰਦੀਪ ਭਾਈ, ਇਹਦੀ ਕੀ ਡਿਟੇਲ ਆ?
ਡਿਟੇਲ ਬਾਈ ਐ ਮੰਨ ਕੇ ਚੱਲ ਪੋ ਵੀ ਨਗੀਨਾ ਕਹਿ ਸਕਦੇ ਇਹਨੂੰ ਆਪਾਂ। ਅੱਡਰ ਦੇਖ ਲਓ, ਹਲੇ ਬਣਾਵਟਾਂ ਹੀ ਚਾਲੂ ਹੋਈਆਂ ਨੇ, ਅੱਡਰ ਬਣਨ ਵਾਲੀਆਂ। 20 ਸੇਰੀ ਝੋਟੀ ਆ ਬਾਈ। ਆਪਾਂ ਦੇਖੋ ਕੱਚੀ ਲਈ ਸੀ, ਹਲੇ ਵੀ ਹਫਤਾ ਲਊ ਬਾਈ, ਜਿੱਦਣ ਘਰੋਂ ਨਿਕਲੂਗੀ ਕੁਸੇ ਬਣ ਕੇ ਨਿਕਲੂਗੀ।
ਕਿੰਨੇ ਕੁ? ਦੋਨੇ ਸਿੰਗ ਹਿਲਦੇ ਆ।
ਹਾਂ ਬਾਈ, ਹਿਲਾ ਕੇ ਦਿਖਾ ਪੁੱਤ ਸਿੰਗ, ਖੜਾ ਲਾ ਪਹਿਲਾਂ, ਖੜਾ ਲਾ ਤੂੰ ਬੱਲ ਕੋਲੇ ਹੋਇਆ ਨਾ ਬਾਈ ਯਾਰ।
ਦੋਸਤੋ ਗਰਮੀ ਹੈ ਤੇ ਉਹਦੇ ਕਰਕੇ ਨਾ ਥੋੜਾ ਪਸ਼ੂ ਵੀ
ਐਂ ਦੇਖ ਲੈ ਬਾਈ, ਆਪਾਂ ਕਹਿ ਦਿੰਨੇ ਹੁੰਨੇ ਆ, ਵਿੱਚ ਭਰਾ ਕਹਿ ਦਿੰਦੇ ਨੇ ਵੀ ਯਾਰ ਤੁਸੀਂ ਚਲੋ ਜਾਨਵਰ ਕੱਚਾ ਹੁੰਦਾ, ਆਪਾਂ ਰੇਟ ਕਰ ਦਿੰਨੇ ਆ ਜਾਨਵਰ ਦਾ। ਆ ਦੇਖਿਓ ਦੋਨੇ ਸਿੰਗ ਓਰੀਜਨਲ ਸਿੰਗ ਆ ਬਾਈ, ਦੇਖ ਨਾ ਇਹ ਬਣਾਏ ਆ ਜੈਨੂਅਨ।
ਸਹੀ।
ਪਿੱਛੋਂ ਅੱਡਰ ਦੀ ਕੁਆਲਿਟੀ ਦੇਖੋ ਖੜੀ ਦੀ ਇਹਦੀ। ਰੋਕ ਲੈ ਪੁੱਤ, ਇਹਦੇ ਬੰਨ ਲਾ ਯਾਰ,
ਦੋਸਤੋ ਸਾਈਡ ਤੋਂ ਵੀ ਹਵਾਨਾ ਦੇ।
ਪਿਓਰ ਜੈਡ ਬਲੈਕ ਆ ਬਾਈ, ਬੰਨ ਲਾ ਯਾਰ।
ਸੋ ਹਵਾਨਾ ਦੇਖੋ ਕਰਮ ਵਾਲੀ ਦਾ। ਪ੍ਰਦੀਪ, ਇਹਦਾ ਰੇਟ ਕੀ ਰਹਿ?
ਰੇਟ ਬਾਈ ਆਪਾਂ ਇਹਦਾ ਦੱਸ ਦਿੰਨੇ ਆ, ਇਹ 2,75,000 ਦੀ ਕੱਟੀ ਦੇਵਾਂਗੇ ਬਾਈ।
275 ਦੀ।
ਹਾਂ, ਪਰ ਕਾਰਨ ਇਹ ਆ ਬਾਈ ਹਲੇ ਇਹ ਗੱਭਣ ਵਾਲੀ ਰੇਟ ਵਿੱਚ ਭਰਾ ਕਹਿੰਦੇ ਨੇ ਉਹ ਆ, ਕਿਉਂਕਿ ਇਹਦਾ ਇਹ ਨਹੀਂ ਪਤਾ। ਹੁਣ ਕੱਲ ਜਗਰਾਵਾਂ ਮੰਡੀ ਤੇ ਝੋਟੀ ਵਿਕੀ ਆ ਬਾਈ, ਐ ਮੰਨ ਚਲੋ ਵੀ ਦਰਮਿਆਨੀ ਜਿਹੀ ਝੋਟੀ ਸੀ ਜਮੀ, 3 ਲੱਖ ਕੁਛ ਰੁਪਈਆਂ ਦੀ ਵਿਕੀ ਆ। ਦੇਖ ਲਓ ਇਹਦੇ ਅੱਡਰ ਤਾਂ ਐ ਮੰਨ ਲਓ ਵੀ ਹਲੇ ਹੁਣ ਇਹ ਗੱਭਣ ਆ, ਹਲੇ 10% ਵੀ ਲੇਵਾ ਨਹੀਂ ਹੈਗਾ ਬਾਈ। ਜਿੱਦਣ ਜਮਾ ਤਿਆਰੀ ਤੇ ਹੋਈ ਤੁਸੀਂ ਆਪ ਦੇਖ ਲਓ ਵੀ ਉਦਣ ਇਹਨੇ ਕਰਮ ਵਾਲੀ ਨੇ ਕੀ ਕੁਛ ਕਰਨਾ।
ਠੀਕ ਹੈ।
ਹੁਣ ਗੁਰਪ੍ਰੀਤ ਅਸੀਂ ਤਾਂ ਬਾਈ ਦੇ ਇੱਥੇ ਵੀਡੀਓ ਬਣਾਉਣੇ ਆ।
ਦੋਸਤੋ ਪਸ਼ੂ ਕੁਛ ਹੋਰ ਵੀ ਨਗ ਹੈ ਵਿਕਰੀ ਵਾਲੇ ਇੱਥੇ ਖੜੇ, ਦਿਖਾ ਦਿਓ।
ਵਿਕਰੀ ਵਾਲੇ ਬਾਈ ਦੇਖੋ 24 ਘੰਟੇ ਪਸ਼ੂ ਹੁੰਦੇ ਆ ਨਾ। ਹੁਣ ਜਿਵੇਂ ਉਦਣ ਆਪਾਂ ਸ਼ਾਰਟ 'ਚ ਝੋਟੀ ਪਾਈ ਸੀ, ਉਹ ਨਾਲ ਦੀ ਨਾਲ ਹੀ ਸੇਲ ਹੋ ਗਈ ਸੀ ਉਹਦੇ।
ਠੀਕ ਹੈ,
ਤੇ ਹੁਣ ਆਹ ਝੋਟੀ ਦੇਖ ਲਓ ਵੀ ਜਿੱਦਣ ਜਮਾ ਤਿਆਰੀ ਤੇ ਹੋਈ ਕਰਮ ਵਾਲੀ, ਤੇ ਅੱਜ ਵਾਲਾ ਰੇਟ ਇਹਦਾ 1.75 ਦੀ ਝੋਟੀ ਦੇ ਦਾਂਗੇ ਬਾਈ।
ਠੀਕ ਹੈ।
ਬਾਕੀ ਸਾਰੇ ਜਾਨਵਰ ਚਲੋ ਬੈਠੇ ਨੇ ਕਰਮ ਵਾਲੇ। ਤੇ ਉੱਠ ਪੁੱਤ।
ਸੋ ਇਹ ਵੀ ਝੋਟੀ ਨਵੀਂ ਬਾਈ ਕੋਲ ਆਈ ਹੈ। ਪ੍ਰਦੀਪ, ਕਿੰਨੇ ਦਿਨ ਹੋ ਗਏ ਨੂੰ ਸੂਈ?
ਸੂਈ ਬਾਈ ਇਹ ਮੁਕਤਸਰ ਸਾਹਿਬ ਏਰੀਏ ਚੋਂ ਆਈ ਆ ਬਾਈ। ਕੋਈ ਇਹ ਨਹੀਂ ਦੇਖੋ ਜਿਵੇਂ ਆਪਾਂ ਕਹਿੰਦੇ, ਕਿਉਂਕਿ ਆਪਾਂ ਮੱਝਾਂ ਸਾਰੀਆਂ ਹਰਿਆਣੇ ਲੈਂਦੇ ਹਾਂ, ਹਰਿਆਣੇ ਦੇ ਵਿੱਚ ਨੀਲੀ ਰਾਵੀ ਨਹੀਂ ਹੁੰਦੀ ਬਾਈ। ਤੇ ਇਹ ਲਈ ਆਪਾਂ ਇਧਰੋਂ ਮੁਕਤਸਰ ਸਾਹਿਬ ਕਣੀਓ, ਤੇ ਮਗਰ ਇਹਦੇ ਬਾਈ ਕੱਟੀ ਆ। ਤੇ ਬਾਈ ਨੇ ਦੱਸਿਆ, ਕਹਿੰਦਾ ਅਸੀਂ 20 ਕਿਲੋ ਦੁੱਧ ਇਹਦਾ ਬਾਈ ਚੋਇਆਗਾ, ਤੇ ਵੀ ਹੁਣ ਜਿਹੜੇ ਲੋਟ ਆਪਾਂ ਚੋਈ ਆ ਉਸ ਲੋਟ 17 ਕੁ ਕਿਲੋ ਦੁੱਧ ਆਈਡੀਆ ਮੰਨ ਕੇ ਚੱਲੋ।
ਠੀਕ,
ਕੱਟੀ ਆ ਇਹਦੇ ਮਗਰ ਬਹੁਤ ਟੌਪ ਦੀ
ਠੀਕ ਹੈ,
ਮੰਨ ਕੇ ਚੱਲੀਏ।
ਠੀਕ ਹੈ।
ਬਾਕੀ ਚਲੋ ਜੇ ਕੋਈ ਸ਼ੌਂਕ ਵਾਲਾ ਵੀਰ ਹੋਇਆ ਹੈ, ਹੈਵੀ ਰੇਟ ਦੀ ਆ ਹੋਇਆ ਤਾਂ ਭਰਾ ਆਪਣੇ ਨਾਲ ਕੰਟੈਕਟ ਕਰ ਲੂਗਾ।
ਠੀਕ ਹੈ।
ਤੋਰੀ ਪਤਾ ਆਈ
ਤੋ ਦੋਸਤੋ ਤੋਰ ਕੇ ਦਿਖਾਉਣੇ ਤੁਹਾਨੂੰ ਫੁੱਲ ਵਜਨ ਵਾਲੀ ਝੋਟੀ,
ਪੂਰੇ ਕਰੈਕਟਰ ਵਾਲੀ ਝੋਟੀ ਆ ਬਾਈ। ਜਿਵੇਂ ਆਪਾਂ ਕਹਿੰਦੇ ਨੇ ਵੀ ਇਹ ਨਹੀਂ ਹੈਗਾ ਵੀ ਇੱਕ ਤਾਂ ਚਲੋ ਇਹ ਹੁੰਦਾ ਵੀ ਜਾਨਵਰ 'ਚ ਬਰੀਡ ਦੀ ਕਮੀ ਹੁੰਦੀ ਆ ਨਾ, ਬਰੀਡ ਵਾਲੇ ਮਾਮਲੇ ਤੋਂ ਲਾ ਕੇ ਉੱਪਰ ਬੋਡੀ ਢਾਂਚਾ ਲਾ ਕੇ ਵੀ ਕਿਸੇ ਪਾਸਿਓਂ ਕਮੀ ਨਹੀਂ।
ਕਮਾਲ ਆ ਬਾਈ।
ਸਿੰਗ ਸੋਹਣਾ ਦੋਸਤੋ, ਮਾਰਕਿੰਗ ਇਹਦੇ ਥੋੜੀ ਟੁੱਟਵੀਂ ਹੈ।
ਬਰੀਡ ਵੀ ਬਾਈ ਇਹਦੇ ਵਿੱਚ ਫੁੱਲ ਆ ਤੇ ਐ ਮੰਨ ਲਓ ਵੀ ਮਗਰ ਜਿਹੜਾ ਤੇ ਬੱਚਾ ਹੈਗਾ, ਬੱਚਾ ਵੀ ਜਮਾ ਟੌਪ ਦਾ। ਚੱਲ ਪੁੱਤ, ਇਹਦੇ ਮਗਰ ਕੱਟੀ ਆ ਬਾਈ।
ਠੀਕ ਹੈ।
ਸਾਹਮਣੇ ਖੜੀ ਹੈ ਜਿਹੜੀ
ਕੱਟੀ, ਇਹ ਕੱਟੀ ਇਹਦੇ ਨਾਲ। ਸੋ ਕੁਛ ਹੋਰ ਮੱਝਾਂ ਵੀ
ਇੱਕ ਪਹਿਲਣ ਕੱਟੀ ਹੋਰ ਆ ਬਾਈ ਆਈ ਹੋਈ ਆਪਣੇ ਕੋਲੇ, 10-11 ਕਿਲੋ ਬੋਲੀ ਤੋਂ ਸਟਾਰਟ ਆ। ਇਹ ਕੱਟੀ ਦੇ ਦਾਂਗੇ 147 ਦੀ ਬਾਈ, ਤੇ ਮੰਨ ਕੇ 14 ਕਿਲੋ ਦੁੱਧ ਇਹਨੇ ਦੇ ਦੇਣਾ ਕਰਮ ਵਾਲੀ ਨੇ। ਇੱਕ ਤਾਜੀ ਸੂਈ ਆ ਬਾਈ। ਉੱਠ ਪੁੱਤ।
ਇਹ ਕਦੋਂ?
ਇਹਨੇ ਕੱਟੀ ਨੂੰ ਜਨਮ ਦਿੱਤਾ ਬਾਈ।
ਕਿਤੇ?
ਕੱਲ ਸੂਈ ਆ ਬਾਈ ਇਹ।
ਕੱਲ ਹੀ ਸੂਈ ਹੈ।
ਬਹੁਤ ਵੱਡੇ ਢਾਂਚੇ ਦੀ ਝੋਟੀ ਇਹ ਵੀ। ਇਹ ਦੇ ਦਾਂਗੇ 1,85,000 ਦੀ ਬਾਈ। ਮੇਨ ਗੱਲ ਐ ਹੁੰਦੀ ਆ ਬਾਈ, ਆਪਾਂ ਦੇਖ ਮਾਲ ਤਾਂ ਸਾਰਾ ਮਾਰਕੀਟ 'ਚ ਸੇਮ ਜਗ੍ਹਾ ਤੇ ਸਾਰੇ ਲੈਂਦੇ ਕਰਦੇ ਆ, ਕਿਉਂਕਿ ਆਪਾਂ ਵੀਡੀਓ 'ਚ ਰੇਟ ਹੀ ਦੱਸਣੇ ਹੁੰਦੇ ਵੀ ਚਲੋ ਜਿੱਦਾਂ ਦਾ ਭਰਾ ਦਾ ਕਿਸੇ ਦਾ ਬਜਟ ਆ ਉਹਨੇ ਉਦਾਂ ਹੀ ਲਾ ਦੇਣਾ। ਵੀ ਵਿੱਚ ਹੁਣ ਆਪਾਂ ਕਹਿੰਦੇ ਨੇ ਬਾਈ ਫੋਨ ਤੇ ਕਰਾਂਗੇ, ਕਿਉਂਕਿ ਰੇਟ ਬੰਦਾ 4 ਲੱਖ ਮੰਗਣਾ ਹੁੰਦਾ, ਅਗਲਾ ਕਹਿੰਦਾ ਯਾਰ ਫੋਨ ਤੇ ਕਰਾਂਗੇ। ਝੋਟੀਆਂ ਆਪਣੇ ਕੋਲੇ ਸਾਰੇ ਤਰ੍ਹਾਂ ਦੀਆਂ ਖੜੀਆਂ ਬਾਈ।
ਠੀਕ ਹੈ।
1.45 ਤੋਂ ਸਟਾਰਟ ਹੋ ਕੇ ਮੰਨ ਕੇ 2 ਲੱਖ, 1.5 ਲੱਖ ਸਾਰੇ ਭਾਅ ਖੜੇ ਨੇ।
ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਅੱਜ ਦੀ ਵੀਡੀਓ ਦੇ ਪਸ਼ੂ ਵਿਕਰੀ ਵਾਲੇ ਸੀ ਬਾਈ ਕੋਲ ਤੇ ਲਗਭਗ ਸਾਰੇ ਹੀ ਤੁਹਾਨੂੰ ਦਿਖਾਤੇ ਆ। ਬਾਕੀ ਤੁਸੀਂ ਆ ਕੇ ਤਸੱਲੀ ਕਰ ਲਿਓ ਜਿਹੜਾ ਨਗ ਤੁਹਾਨੂੰ ਜੱਚਦਾ। ਦੁੱਧ ਤੁਹਾਡੀ ਸੇਵਾ ਦਾ ਤੇ ਤੁਹਾਡੀ ਸਮਝ ਦਾ ਹੈ, ਤੁਸੀਂ ਕਿੰਨਾ ਚੋਲੋਗੇ ਆਪਦੀ ਸੰਭਾਲ ਦੇ ਨਾਲ। ਧੰਨਵਾਦ, ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਮਿਹਰਬਾਨੀ।